ਕੀ ਕੀਤੀ ਮੁਹੱਬਤ ਵੱਲ ਭੁੱਲ ਬੈਠਾ ਹਾਂ ਜ਼ਿੰਦਗੀ ਦਾ, ਕਿ ਕੀ ਕੀਤੀ ਮੁਹੱਬਤ ਵੱਲ ਭੁੱਲ ਬੈਠਾ ਹਾਂ ਜ਼ਿੰਦਗੀ ਦਾ। ਤਬਾਹ ਮੈਂ ਸੀ ਜਾਂ ਮੁਹੱਬਤ, ਜਵਾਬ ਲੱਭਦਾ ਹਾਂ ਪਹੇਲੀ ਦਾ। ਤੇਰੀ ਹਵਾ ਨੂੰ ਲੱਭਦਾ, ਹੰਝੂਆਂ ਨਾਲ ਮਹਿਕਦਾ ਹਾਂ, ਸੀਰਤ ਦੇ ਦੀਦਾਰ ਲਈ ਤੇਰੀ ਲਿਖਾਈ ਨੂੰ ਪੜ੍ਹਦਾ ਹਾਂ। ਖੁਆਬ ਜਾਂ ਜ਼ਹਿਰ ਕਹਿ ਲੈ, ਹੁਣ ਲੈਣ ਤੋਂ ਡਰਦਾ ਹਾਂ। ਖੁਆਬ ਜਾਂ ਜ਼ਹਿਰ ਕਹਿ ਲੈ, ਹੁਣ ਲੈਣ ਤੋਂ ਡਰਦਾ ਹਾਂ। ਕਿਤੇ ਮੁੜ ਨਾ ਤੂੰ ਆ ਜਾਵੇਂ, ਇਸ ਲਈ ਪਲਕਾਂ ਨੂੰ ਜਗਾਉਂਦਾ ਹਾਂ। ਇਜ਼ਹਾਰ ਇਸ਼ਕ ਦਾ ਰੋਗ ਭੈੜੇ ਲਾ ਗਿਆ, ਕਿ ਇਜ਼ਹਾਰ ਇਸ਼ਕ ਦਾ ਰੋਗ ਭੈੜੇ ਲਾ ਗਿਆ। ਇਸ਼ਕ ਵੀ ਗੁਨਾਹ, ਇਸ਼ਕ ਅੱਜ ਉਹ ਵੀ ਸਿਖਾ ਗਿਆ। ਲੁਕਾਉਂਦਾ ਆਪਣਾ ਪਤਾ ਹਰ ਇੱਕ ਤੋਂ, ਦੁੱਖਾਂ ਦਾ ਬਾਰ ਖੋਲ੍ਹ ਆਇਆ। ਵਿਛੋੜੇ 'ਚ ਤਰਨ ਲਈ ਮੈਂ ਹਾਸਿਆਂ ਦੇ ਸ਼ੀਸ਼ੇ ਤੋੜ ਆਇਆ। ਤੇਰੇ ਪਰਛਾਵਿਆਂ ਨਾਲ ਕੀ ਰੁੱਝਿਆ ਬਾਤਾਂ ਪਾਉਣ ਨੂੰ, ਕਿ ਤੇਰੇ ਪਰਛਾਵਿਆਂ ਨਾਲ ਕੀ ਰੁੱਝਿਆ ਮੈਂ ਬਾਤਾਂ ਪਾਉਣ ਨੂੰ। ਹੁਣ ਖਾਮੋਸ਼ ਰਹਿਨਾ ਜਦ ਕੋਈ ਪੁੱਛੇ ਮੇਰੇ ਹਾਲ ਨੂੰ। ਆਪਣਾ ਚਾਨਣ ਖੋ ਬੈਠਾ ਭਜਾਉਂਦੇ ਤਾਰਿਆਂ ਨੂੰ, ਧੁੰਦਲਾ ਹੁਣ ਦਿਸਦਾ ਤੇਰੀ ਦੀਦ ਜਿਹੀ ਲੱਭਦਿਆਂ ਨੂੰ। ਬੇਵਕਤ ਤੁਰਦਿਆਂ ਨੂੰ ਮਿਲੇ ਆ ਗਮਾਂ ਦੇ ਖਜ਼ਾਨੇ, ਕਿ ਬੇਵਕਤ ਤੁਰਦਿਆਂ ਨੂੰ ਮਿਲੇ ਆ ਗਮਾਂ ਦੇ ਖਜ਼ਾਨੇ। ਜਿੰਨਾਂ ਉਮੀਦਾਂ ਰੱਖੀਆਂ ਉਹੀ ਅੱਜ ਬਣੇ ਆ ਬੇਗਾਨੇ। ਪੀੜਾਂ ਖਤਮ ਕਰਨ ਖਾਤਰ ਮੌਤ ਨੂੰ ਖੱਤ ਲਿਖਣੇ ਨੇ, ਵੈਰਾਂ ਦੇ ਰੱਸੇ ਬਣਾ ਹੁਣ ਸਾਹ ਆਪਣੇ ਘੁੱਟਣੇ ਨੇ। ਤਕਦੀਰ ਤੇ ਇਸ਼ਕ ਜਦ ਖੇਡਣ ਪੈਣ ਪਹੇਲੀਆਂ ਤੇ ਦਿਸਦਾ ਨਾ ਕੋਈ ਰਾਹ। ਤਕਦੀਰ ਤੇ ਇਸ਼ਕ ਜਦ ਖੇਡਣ ਪੈਣ ਪਹੇਲੀਆਂ ਤੇ ਦਿਸਦਾ ਨਾ ਕੋਈ ਰਾਹ। ਇੱਕ ਲਫ਼ਜ਼ ਮੁਹੱਬਤ, ਇੱਕ ਲਫ਼ਜ਼ ਮੁਹੱਬਤ ਕੁਮਾਰ ਤੇ ਸਾਰੀ ਜ਼ਿੰਦਗੀ ਹੀ ਤਬਾਹ। ਇੱਕ ਲਫ਼ਜ਼ ਮੁਹੱਬਤ ਕੁਮਾਰ ਤੇ ਸਾਰੀ ਜ਼ਿੰਦਗੀ ਤਬਾਹ।